ਦੇਖੋ, ਜਿਵੇਂ ਆਪਾਂ ਸਾਰਿਆਂ ਨੂੰ ਪਤਾ ਆ ਕਿ ਕਾਲੀ ਦੇਵੀ ਮਾਤਾ ਦਾ ਜਿਹੜਾ ਮੰਦਿਰ ਆ ਪਟਿਆਲੇ, ਉਹ ਸਾਰੇ ਪੰਜਾਬ 'ਚ ਆਸਥਾ ਦਾ ਬਹੁਤ ਵੱਡਾ ਕੇਂਦਰ ਆ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਬੜੇ ਕਲੀਅਰ ਡਾਇਰੈਕਸ਼ਨ ਨੇ ਕਿ ਫੈਸਟੀਵਲ ਸੀਜ਼ਨ 'ਚ ਜਿਹੜੀ ਵਿਜ਼ੀਬਲ ਪੁਲਿਸਿੰਗ ਹੈਗੀ ਆ, ਉਹਦਾ ਲੈਵਲ ਬਹੁਤ ਅੱਗੇ ਤੱਕ ਲੈ ਕੇ ਜਾਣਾ ਹੈ। ਮੇਰੇ SP city Palwinder Singh Cheema, DSP city 1 Satnam Singh, SHO ਕੋਤਵਾਲੀ ਜਸਪ੍ਰੀਤ ਸਿੰਘ ਕਾਹਲੋਂ ਤੇ ਉਹਨਾਂ ਦੀ ਸਾਰੀ ਟੀਮ ਜਿਹੜੀ ਹੈ, ਉਹ ਬੜੀ ਮੁਸਤੈਦੀ ਨਾਲ ਇੱਥੇ ਡਿਊਟੀ ਕਰ ਰਹੀ ਹੈ। ਇੱਥੇ ਦੋ ਸ਼ਿਫਟਾਂ 'ਚ ਤਕਰੀਬਨ 200 ਪਲੱਸ ਮੁਲਾਜ਼ਮ ਜਿਹੜਾ ਆ ਇੱਥੇ ਡਿਊਟੀ ਕਰ ਰਿਹਾ ਤੇ ਮੁਲਾਜ਼ਮ ਦਾ ਵੈਲਫੇਅਰ ਵੀ ਸਾਡਾ ਇੱਕ ਬਹੁਤ ਵੱਡਾ ਜਿਹੜਾ ਟਾਰਗੇਟ ਹੁੰਦਾ ਹੈ ਤੇ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਡਿਊਟੀ ਦੌਰਾਨ ਮੁਲਾਜ਼ਮਾਂ ਨੂੰ ਜਿਹੜਾ ਹਾਈਜੀਨਿਕ ਖਾਣਾ ਵਗੈਰਾ ਵੀ ਪ੍ਰੋਵਾਈਡ ਹੋਵੇ, ਤਾਂ ਕਿ ਫੈਸਟੀਵਲ ਸੀਜ਼ਨ 'ਚ ਉਹ ਪੂਰੀ ਮੁਸਤੈਦੀ ਨਾਲ ਤੇ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਸਕਣ। ਇੱਥੇ ਸਾਡਾ ਆਉਣ ਵਾਲੇ ਦਿਨਾਂ 'ਚ ਜਿਹੜੀ ਪਾਕਟ ਮਾਰੀ ਹੁੰਦੀ ਹੈ ਤੇ ਮੋਬਾਈਲ ਜਿਵੇਂ ਜੇਬ ਤੋਂ ਕੱਢ ਕੇ ਕੁਝ ਗਿਰੋਹ ਹੁੰਦੇ ਜਿਹੜੇ ਐਕਟਿਵ ਹੁੰਦੇ, ਤੇ ਉਹਦੇ 'ਚ ਅਸੀਂ ਉਹਨੂੰ ਵੀ ਕਵਰ ਕਰਾਂਗੇ ਤਾਂ ਕਿ ਜਿਹੜੀ ਪਾਕਟ ਮਾਰੀ ਦੀ ਘਟਨਾਵਾਂ ਨੇ, ਉਹਨਾਂ ਨੂੰ ਵੀ ਨੱਥ ਪਾਈ ਜਾ ਸਕੇ ਤੇ ਪ੍ਰੋਪਰ ਟ੍ਰੈਫਿਕ ਮੈਨੇਜਮੈਂਟ ਤੇ ਸਿਕਿਉਰਿਟੀ ਪੁਆਇੰਟ ਤੋਂ ਜਿਹੜੀ ਡਿਊਟੀ ਹੈ, ਉਹਨੂੰ ਪ੍ਰੋਪਰ ਚਾਕ ਚੌਬੰਦ ਰੱਖਿਆ ਜਾਵੇ।
ਸੀਸੀਟੀਵੀ ਵੀ ਸਰ ਲਾਏ ਗਏ ਨੇ?
ਬਿਲਕੁਲ ਜੀ, 74।